ਜਿਹੜਾ ਇਮੀਗ੍ਰੇਸ਼ਨ ਮਿਨਿਸਟਰ ਦਾ ਮੋਸਟ ਰੀਸੈਂਟ ਬਿਆਨ ਹੈਗਾ ਆ ਕਿ PR is not guaranteed. ਅਗਰ ਕੋਈ ਵੀ ਇੰਟਰਨੈਸ਼ਨਲ ਸਟੂਡੈਂਟ ਆ ਲਿਖ ਦੇਵੇ ਕਿ ਮੈਂ ਇੱਥੇ ਪੱਕੇ ਹੋਣ ਲਈ ਆਉਣਾ ਹੈਗਾ, ਤੇ ਇਮੀਗ੍ਰੇਸ਼ਨ ਆਫੀਸਰ ਨੇ ਉਹਨਾਂ ਦੀ ਫਾਈਲ ਰਿਫਿਊਜ਼ ਕਰ ਦੇਣੀ ਹੈਗੀ। ਤੇ ਆਦਤਾਂ ਗਵਰਨਮੈਂਟ ਨੇ ਖਰਾਬ ਕੀਤੀਆਂ ਹੈਗੀਆਂ। ਪੁਰਾਣੀ ਜਿਹੜੀ ਪਾਲਿਸੀਜ਼ ਸੀਗੀ, ਫਲੈਕਸੀਬਲ ਪਾਲਿਸੀਜ਼ ਹੈਗੀਆਂ, ਉਹਨਾਂ ਕਰਕੇ ਲੋਕਾਂ ਨੂੰ ਲੱਗਦਾ ਕੁਛ ਨਾ ਕੁਛ ਤਾਂ ਬਣ ਜਾਊਗਾ। ਅਮਰੀਕਾ ਦੇ ਵਿੱਚ ਵੀ ਬਹੁਤ ਇੰਟਰਨੈਸ਼ਨਲ ਸਟੂਡੈਂਟ ਜਾਂਦੇ ਨੇ, ਪਰ ਉੱਥੇ ਅੱਜ ਤੱਕ ਸਾਨੂੰ ਸੁਣਨ ਨੂੰ ਨਹੀਂ ਮਿਲਿਆ ਕਿ ਉੱਥੇ ਸਟੂਡੈਂਟਸ ਪ੍ਰੋਟੈਸਟ ਕਰ ਰਹੇ ਨੇ।
ਸੋ ਕੈਨੈਕਸ ਇਮੀਗ੍ਰੇਸ਼ਨ ਤੋਂ ਕੰਸਲਟੈਂਟ ਅਨੁਜ ਸੈਂਗਰ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਇਮੀਗ੍ਰੇਸ਼ਨ ਸੰਬੰਧੀ ਸਵਾਲਾਂ ਦੇ ਜਿਹੜੇ ਆ ਉਹਨਾਂ ਕੋਲੋਂ ਜਵਾਬ ਲੈਣੇ ਆ। ਬਹੁਤ ਬਹੁਤ ਸਵਾਗਤ ਹੈ ਅਨੁਜ ਜੀ ਤੁਹਾਡਾ ਦ ਮਾਰਨਿੰਗ ਸ਼ੋਅ ਦੇ ਵਿੱਚ।
Thank you Sherry, and channel Punjabi ਵੇਖਣ ਵਾਲੇ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਗੁੱਡ ਮਾਰਨਿੰਗ ਐਂਡ ਸਤਿ ਸ਼੍ਰੀ ਅਕਾਲ।
ਜੀ।
ਸੋ ਯਾ।
ਬਿਲਕੁਲ ਅਨੁਜ, ਪਹਿਲਾਂ ਤਾਂ ਇਹ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ, ਤੁਹਾਡਾ ਜਿਹੜਾ ਕੰਮਕਾਰ ਹੈ ਉਹ ਕਿਵੇਂ ਚੱਲਦਾ ਪਿਆ, ਖਾਸ ਕਰਕੇ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਫਾਈਲਾਂ ਨੇ ਉਹ ਧੜਾ ਧੜ ਲੱਗੀ ਜਾ ਰਹੀਆਂ?
ਸਵਾਲ ਬੜਾ ਇੰਟਰਸਟਿੰਗ ਹੈਗਾ। ਇਹਦਾ ਜਵਾਬ ਹੈਗਾ, we are busier than ever. ਪਹਿਲਾਂ ਨਾਲੋਂ ਆਪਾਂ ਜ਼ਿਆਦਾ ਬਿਜ਼ੀ ਨੇ, ਫਾਈਲਾਂ ਵੱਧ ਹੈਗੀਆਂ, ਬਟ ਜਿਹੜਾ ਹੈਗਾ PR ਦਾ ਮਸਲਾ ਹੈਗਾ ਉਹ ਗੰਭੀਰ ਹੈਗਾ। PR ਦੀ ਫਾਈਲਾਂ ਪਹਿਲਾਂ ਨਾਲੋਂ ਘੱਟ ਹੈਗੀਆਂ ਕਿਉਂਕਿ ਇਨਵੀਟੇਸ਼ਨਸ ਬਹੁਤ ਘੱਟ ਆ ਰਹੀਆਂ ਹੈਗੀਆਂ, ਲੋਕੀ ਇੰਨੀ ਛੇਤੀ ਕੁਆਲੀਫਾਈ ਨਹੀਂ ਕਰ ਰਹੇ, but it's going good.
Okay Anuj, ਸਰਕਾਰ ਨੇ ਐਡਾ ਵੱਡਾ ਬਿਆਨ ਜਾਰੀ ਕਰ ਦਿੱਤਾ ਇੰਟਰਨੈਸ਼ਨਲ ਸਟੂਡੈਂਟਸ ਦੇ ਲਈ, PR ਦਾ ਹੀ ਜਿਹੜਾ ਰਾਹ ਹੈ ਉਹ ਔਖਾ ਕਰ ਦਿੱਤਾ। ਕਿਉਂ ਸਰਕਾਰ ਨੇ ਇਹ ਜਿਹੜੀ ਅਨਾਉਂਸਮੈਂਟ ਸਰਕਾਰ ਨੂੰ ਕਰਨੀ ਪੈ ਗਈ ਉਹਨਾਂ ਸਟੂਡੈਂਟਸ ਵਾਸਤੇ ਜਿਹੜੇ ਇਕਨੋਮੀ ਦਾ ਸਭ ਤੋਂ ਵੱਡਾ ਹਿੱਸਾ ਮੰਨੇ ਜਾਂਦੇ ਨੇ?
ਇਹਦੇ ਵਿੱਚ ਦੇਖੋ ਕੋਈ ਸ਼ੱਕ ਨਹੀਂ ਹੈਗੀ ਕਿ ਜਿਹੜਾ ਇਮੀਗ੍ਰੇਸ਼ਨ ਦਾ ਸਭ ਤੋਂ ਵੱਡਾ ਪੂਲ ਵਾਲਾ ਜਿਹੜੀ ਕੈਟਾਗਰੀ ਹੈਗੀ ਉਹ ਇੰਟਰਨੈਸ਼ਨਲ ਸਟੂਡੈਂਟਸ ਦੀ ਹੈਗੀ। ਸਭ ਤੋਂ ਜ਼ਿਆਦਾ ਗਿਣਤੀ 'ਚ ਇੱਥੇ ਲੇਬਰ ਮਾਰਕੀਟ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਹੈਗੇ ਨੇ। ਬਟ ਜਿਹੜਾ ਇਮੀਗ੍ਰੇਸ਼ਨ ਮਿਨਿਸਟਰ ਦਾ ਮੋਸਟ ਰੀਸੈਂਟ ਬਿਆਨ ਹੈਗਾ ਆ ਕਿ PR is not guaranteed, ਉਸ ਤੋਂ ਪਹਿਲਾਂ ਇੱਕ ਗੱਲ ਮੈਂ ਕਹਿਣਾ ਚਾਹਾਂਗਾ ਕਿ ਆ ਸਮਝ ਲਓ ਕਿ ਇੰਟਰਸਟਿੰਗ ਗੱਲ ਹੈਗੀ ਆ ਕਿ immigration is a privilege, not a legal right. ਇਹਦਾ ਮਤਲਬ ਹੈਗਾ ਕਿ ਇਮੀਗ੍ਰੇਸ਼ਨ ਕੋਈ ਲੀਗਲ ਰਾਈਟ ਨਹੀਂ ਹੈਗਾ ਇਮੀਗ੍ਰੈਂਟਸ ਦਾ ਜਦੋਂ ਤੱਕ ਉਹ ਕੈਨੇਡੀਅਨ ਸਿਟੀਜ਼ਨ ਨਹੀਂ ਬਣ ਜਾਂਦੇ ਨੇ। ਭਾਵੇਂ ਉਹ ਵਿਜ਼ਿਟਰ ਵੀਜ਼ਾ ਦੀ ਐਪਲੀਕੇਸ਼ਨ ਹੋਵੇ, ਵਰਕ ਪਰਮਿਟ ਦੀ ਹੋਵੇ, PR ਦੀ ਹੋਵੇ, ਕੋਈ ਵੀ ਹੋਵੇ, there are set rules, requirements, program ਦੇ ਰਿਕੁਆਇਰਮੈਂਟਸ ਹੈਗੀਆਂ, ਉਹਨਾਂ ਦੇ ਅੰਡਰ ਅਪਲਾਈ ਕਰਨਾ ਹੁੰਦਾ ਆ। ਫਿਰ ਗਵਰਨਮੈਂਟ ਉਹਨਾਂ ਨੂੰ ਪ੍ਰੋਸੈਸ ਕਰਦੀ ਹੈਗੀ ਹੈ, ਅਪਰੂਵ ਵੀ ਕਰਦੀ ਹੈ ਐਪਲੀਕੇਸ਼ਨ, ਰਿਫਿਊਜ਼ ਵੀ ਕਰਦੀ ਆ। ਬਟ ਸਭ ਤੋਂ ਇੰਪੋਰਟੈਂਟ ਐਂਡ ਇੰਟਰਸਟਿੰਗ ਚੀਜ਼ ਹੈਗੀ ਕਿ ਕੈਨੇਡੀਅਨ ਜਿਹੜਾ ਜੁਡੀਸ਼ਰੀ ਸਿਸਟਮ ਹੈਗਾ ਬਹੁਤ ਹੀ ਇੰਟਰਸਟਿੰਗ ਹੈਗਾ ਤੇ ਬਹੁਤ ਵਧੀਆ ਹੈਗਾ। ਭਾਵੇਂ immigration is not our legal right, ਪਰ ਫਰਜ਼ ਕਰੋ ਅਗਰ ਐਪਲੀਕੇਸ਼ਨ ਰਿਫਿਊਜ਼ ਵੀ ਹੋ ਗਈ ਹੈਗੀ ਆ, ਤੁਸੀਂ ਉਹਨਾਂ ਨੂੰ ਅਪੀਲ ਕਰ ਸਕਦੇ ਹੋ, ਅਪੀਲ ਤੇ ਲੋਕ ਜਿੱਤ ਵੀ ਜਾਂਦੇ ਨੇ। ਨਾਓ ਆਨਸਰਿੰਗ ਸਪੈਸਿਫਿਕ ਕੁਐਸਚਨ ਕਿ ਇਮੀਗ੍ਰੇਸ਼ਨ ਮਿਨਿਸਟਰ ਨੇ ਕਿਉਂ ਕਿਹਾ ਕਿ it's not guaranteed, ਉਹਦੇ ਲਈ ਇੱਕ ਬਹੁਤ ਫੇਮਸ ਕਹਾਵਤ ਹੈਗੀ ਆ, ਸੇਇੰਗ ਹੈਗੀ ਆ ਕਿ excess of anything loses its charm. ਜਦੋਂ ਕੋਈ ਚੀਜ਼ ਬਹੁਤ ਜ਼ਿਆਦਾ ਗਿਣਤੀ 'ਚ ਹੋ ਜਾਂਦੀ ਹੈਗੀ ਆ ਤੇ ਉਹਦਾ ਚਾਰਮ ਖਤਮ ਹੋ ਜਾਂਦਾ ਹੈਗਾ। ਰਾਈਟ? ਤੇ ਅਗਰ ਆਪਾਂ ਬੇਸਿਕ ਫਰਸਟ ਸਟੈਪ ਤੋਂ ਵੇਖਦੇ ਹਾਂ ਕਿ ਜਿਹੜਾ ਸਟੱਡੀ ਵੀਜ਼ੇ ਦਾ ਪ੍ਰੋਗਰਾਮ ਹੈਗਾ ਉਹ ਕਾਹਦੇ ਲਈ ਬਣਾਇਆ ਗਿਆ ਹੈਗਾ, ਉਹ ਬਣਾਇਆ ਗਿਆ ਹੈਗਾ ਕਿ ਸਟੂਡੈਂਟਸ ਇੱਥੇ ਆਉਣ, ਵਧੀਆ ਪੜ੍ਹਾਈ ਕਰਨ, ਇੱਥੇ ਕੰਮ ਕਰਨ, ਸਕਿੱਲ ਸਿੱਖਣ ਤੇ ਵਾਪਸ ਆਪਦੇ ਕੰਟਰੀ 'ਚ ਜਾਣ। ਤੇ ਜਦੋਂ ਸਟੱਡੀ ਵੀਜ਼ੇ ਦੀ ਫਾਈਲ ਲੱਗਦੀ ਆ, ਉਹਦੇ ਵਿੱਚ ਇੱਕ ਡਾਕੂਮੈਂਟ ਲੱਗਦਾ ਆ, statement of purpose. Statement of purpose ਦੇ ਵਿੱਚ ਸਟੂਡੈਂਟ ਨੂੰ ਆਹੀ ਦੱਸਣਾ ਪੈਂਦਾ ਕਿ ਉਹ ਕੈਨੇਡਾ ਕਿਉਂ ਆਉਣਾ ਚਾਹੁੰਦੇ ਨੇ, ਕਿਹੜੀ ਪੜ੍ਹਾਈ ਕਰਨਾ ਚਾਹੁੰਦੇ ਹੋ, ਸਪੈਸ਼ਲੀ ਕੈਨੇਡਾ ਕਿਉਂ, ਤੇ ਜਿਹੜੀ ਪੜ੍ਹਾਈ ਕਰਨਗੇ ਉਹਦਾ ਕੀ ਵੈਲਿਊ ਐਡੀਸ਼ਨ ਹੋਣਾ ਆ ਉਹਨਾਂ ਦੇ ਪ੍ਰੋਫਾਈਲ ਦੇ ਵਿੱਚ, ਉਹਨਾਂ ਨੇ ਕੀ ਸਿੱਖਣਾ ਹੈਗਾ ਤੇ ਉਹਨਾਂ ਦਾ ਲੌਂਗ ਟਰਮ ਗੋਲ ਕੀ ਹੈਗਾ। ਤੇ ਸਪੈਸ਼ਲੀ ਉੱਥੇ ਲਿਖਣਾ ਪੈਂਦਾ ਕਿ ਮੈਂ ਇੱਥੇ ਆਉਣਾ, ਪੜ੍ਹਾਈ ਕਰਨੀ ਆ, ਸਿੱਖਣਾ ਆ ਤੇ ਵਾਪਸ ਆਪਦੇ ਹੋਮ ਕੰਟਰੀ 'ਚ ਚੱਲ ਜਾਣਾ ਹੈਗਾ, ਇੱਥੇ ਮੈਂ ਨਹੀਂ ਰਹਿਣਾ। ਅਗਰ ਕੋਈ ਵੀ ਇੰਟਰਨੈਸ਼ਨਲ ਸਟੂਡੈਂਟ ਆ ਲਿਖ ਦੇਵੇ ਕਿ ਮੈਂ ਇੱਥੇ ਪੱਕੇ ਹੋਣ ਲਈ ਆਉਣਾ ਹੈਗਾ, ਤੇ ਇਮੀਗ੍ਰੇਸ਼ਨ ਆਫੀਸਰ ਨੇ ਉਹਨਾਂ ਦੀ ਫਾਈਲ ਰਿਫਿਊਜ਼ ਕਰ ਦੇਣੀ ਹੈਗੀ। ਸੋ ਟੈਕਨੀਕਲੀ ਸਟੂਡੈਂਟ ਨੇ ਆਪ ਆਹ ਗੱਲ ਪਹਿਲਾਂ ਲਿਖ ਕੇ ਦਿੱਤੀ ਹੋਈ ਹੈਗੀ ਕਿ ਮੇਰੀ ਇੰਟੈਂਸ਼ਨ ਜਿਹੜੀ ਹੈਗੀ ਉਹ PR ਲੈਣ ਦੀ ਨਹੀਂ ਹੈਗੀ ਹੈ, ਮੇਰੀ ਇੰਟੈਂਸ਼ਨ ਤਾਂ ਇੱਥੇ ਪੜ੍ਹਾਈ ਕਰਨ ਦੀ ਹੈਗੀ, ਸਕਿੱਲ ਸਿੱਖਣ ਦੀ ਹੈਗੀ, ਇੱਥੇ ਕੁਝ ਸਿੱਖ ਕੇ ਜਾਣਾ ਮੈਂ। ਤੇ ਉਹੀ ਚੀਜ਼ ਗਵਰਨਮੈਂਟ ਉਹਨਾਂ ਨੂੰ ਚੇਤੇ ਕਰਾ ਰਹੀ ਹੈਗੀ ਕਿ ਦੇਖੋ, ਆ ਤਾਂ ਤੁਸੀਂ ਪਹਿਲਾਂ ਲਿਖ ਕੇ ਦਿੱਤਾ ਹੈਗਾ based on the program requirement, right? ਆ PR ਦਾ ਪ੍ਰੋਗਰਾਮ ਨਹੀਂ ਹੈਗਾ। ਅਗਰ ਆਪਾਂ ਕੰਪੇਅਰ ਕਰੀਏ ਜਿਹੜੇ ਲੋਕੀ PR ਦੀ ਫਾਈਲ ਲਾਉਂਦੇ ਨੇ, ਉੱਥੇ ਤਾਂ ਸਿੱਧਾ ਹੀ ਹੈਗਾ ਕਿ ਹਾਂ, ਮੈਂ ਇੱਥੇ PR ਲੈਣੀ ਹੈਗੀ, PR ਲੈਣਾ, ਪ੍ਰੋਗਰਾਮ ਦੇ ਰਿਕੁਆਇਰਮੈਂਟਸ ਦੇ ਅਕੋਰਡਿੰਗਲੀ ਫਾਈਲ ਲਾਉਣੀ ਹੈ, ਉਹਨਾਂ ਨੂੰ PR ਮਿਲਦੀ ਵੀ ਹੈਗੀ। ਪਰ ਸਟੂਡੈਂਟਸ ਨੂੰ, ਵਿਜ਼ਿਟਰਸ ਨੂੰ, ਵਰਕ ਪਰਮਿਟ ਹੋਲਡਰਸ ਨੂੰ ਕਿਤੇ ਨਹੀਂ ਲਿਖਿਆ ਹੁੰਦਾ ਕਿ ਤੁਸੀਂ ਇੱਥੇ ਆਓਗੇ ਤੇ ਤੁਹਾਨੂੰ PR ਮਿਲ ਜਾਊਗੀ। ਤੇ ਆਹ ਚੀਜ਼ ਹੋ ਗਈ ਜਿਹੜੀ ਲਿਖੀ ਹੈਗੀ, ਠੀਕ ਹੈ। ਲੇਕਿਨ ਪ੍ਰੈਕਟੀਕੈਲਿਟੀ ਚ ਕੀ ਹੁੰਦਾ, ਰੀਅਲ ਲਾਈਫ ਦੇ ਵਿੱਚ ਕੀ ਹੁੰਦਾ ਹੈਗਾ? ਜਿਹੜੇ ਸਟੂਡੈਂਟਸ ਨੇ, ਮੈਜੋਰਿਟੀ ਆਫ the students ਇੱਥੇ ਪੜ੍ਹਾਈ ਕਰਨ ਲਈ ਨਹੀਂ ਆਉਂਦੇ, ਕੰਮ ਕਰਨ ਲਈ ਨਹੀਂ ਆਉਂਦੇ, ਉਹ ਇੱਥੇ ਪੱਕੇ ਹੋਣ ਲਈ ਆਉਂਦੇ ਨੇ। ਦ ਕੁਐਸਚਨ is, government ਨੂੰ ਆਹ ਗੱਲ ਪਤਾ ਨਹੀਂ ਸੀਗੀ? ਯੈਸ, ਪਤਾ ਸੀਗੀ। ਤੇ ਗਵਰਨਮੈਂਟ ਪਹਿਲਾਂ ਪੱਕੇ ਵੀ ਕਰ ਰਹੀ ਸੀਗੀ, ਪ੍ਰੋਗਰਾਮ ਕਾਫੀ ਸੁਖਾਲੇ ਸੀਗੇ, ਈਜ਼ੀ ਪ੍ਰੋਗਰਾਮ ਸੀਗੇ, ਪੁਆਇੰਟਸ ਬਣਦੇ ਸੀਗੇ। ਕਈ ਪ੍ਰੋਗਰਾਮਸ ਇੱਦਾਂ ਦੇ ਸੀਗੇ ਜਿਹੜੇ ਪੁਆਇੰਟ ਬੇਸਡ ਪ੍ਰੋਗਰਾਮ ਨਹੀਂ ਸੀਗੇ, ਉੱਥੇ ਫਰਸਟ ਕਮ ਫਰਸਟ ਬੇਸਿਸ ਤੇ ਪ੍ਰੋਗਰਾਮ ਸੀਗੇ, ਉੱਥੇ ਸਟੂਡੈਂਟਸ ਪੱਕੇ ਵੀ ਹੋ ਜਾਂਦੇ ਸੀਗੇ। But again, the problem is ਕਿ ਜਿਹੜੇ ਸਟੂਡੈਂਟਸ ਨੇ ਉਹਨਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਹੈਗਾ। ਜਿਹੜਾ 3 ਸਾਲ ਦਾ government post graduation work permit ਦਿੰਦੀ ਹੈ, ਉਹ ਐਕਸਪਾਇਰ ਹੋ ਰਿਹਾ ਹੈਗਾ। ਤੇ ਉਹ ਪ੍ਰਦਰਸ਼ਨ ਕਰ ਰਹੇ ਨੇ, ਉਹ ਪ੍ਰੋਟੈਸਟ ਕਰ ਰਹੇ ਨੇ ਕਿ ਸਾਨੂੰ PR ਦਿੱਤੀ ਜਾਵੇ, ਸਾਡਾ ਵਰਕ ਪਰਮਿਟ ਐਕਸਟੈਂਡ ਕੀਤਾ ਜਾਵੇ। ਤੇ ਉਸ ਸਟੇਟਮੈਂਟ ਨੂੰ ਹੀ ਲੈ ਕੇ ਆਪਣੇ ਇਮੀਗ੍ਰੇਸ਼ਨ ਮਿਨਿਸਟਰ ਸਾਹਿਬ ਕਹਿ ਰਹੇ ਨੇ, ਆਪਾਂ ਤਾਂ ਕਿਹਾ ਨਹੀਂ ਸੀਗਾ ਤੁਹਾਨੂੰ PR ਦੇਣੀ ਹੈਗੀ ਆ, why you are protesting for this? ਤੁਸੀਂ ਤਾਂ ਆਪ ਕਿਹਾ ਸੀਗਾ ਇੱਥੇ ਆਪਾਂ ਸਿੱਖਣ ਲਈ ਆਉਣਾ, ਪੜ੍ਹਨ ਆਉਣਾ, so you should not forget that one. ਕਿਉਂਕਿ ਇਮੀਗ੍ਰੇਸ਼ਨ ਦਾ ਜਿਹੜਾ ਕੋਟਾ ਹੈਗਾ ਉਹ ਲਿਮਿਟਡ ਹੈਗਾ। ਤੇ ਇਸ ਤੋਂ ਪਹਿਲਾਂ ਜਦੋਂ ਆਪਾਂ ਟਾਕ ਸ਼ੋਅ 'ਚ ਬੈਠੇ ਸੀਗੇ ਤੇ ਮੈਂ ਸਪੈਸ਼ਲੀ ਗੱਲ ਕਹੀ ਸੀਗੀ ਕਿ ਕੋਟਾ ਤਾਂ ਦੇਖੋ ਲਿਮਿਟਡ ਹੈਗਾ ਤੇ ਸਟੂਡੈਂਟਸ ਜਿਹੜੇ PR ਲੈਂਦੇ ਨੇ, ਜਿਹੜੀ ਕੈਟਾਗਰੀ ਦੇ ਵਿੱਚ ਫਾਈਲਾਂ ਲੱਗਦੀਆਂ ਨੇ, ਉਹ ਇਕਨੋਮਿਕ ਇੰਟੀਗ੍ਰੇਸ਼ਨ ਪ੍ਰੋਗਰਾਮਸ ਹੁੰਦੇ ਨੇ। ਐਂਡ the problem is ਕਿ ਜਿੰਨੇ ਵੀ ਇਕਨੋਮਿਕ ਇੰਟੀਗ੍ਰੇਸ਼ਨ ਪ੍ਰੋਗਰਾਮਸ ਨੇ, ਸਾਰੇ ਦੇ ਸਾਰੇ 99% ਹੋ ਗਏ ਨੇ ਪੁਆਇੰਟ ਬੇਸਡ। ਮੀਨਸ ਜਿਹੜੇ ਸਟੂਡੈਂਟਸ ਤੇ ਜਿਹੜੇ ਕੈਂਡੀਡੇਟ ਦੇ ਵੱਧ ਪੁਆਇੰਟਸ ਹੋਣਗੇ, ਉਹਨਾਂ ਨੂੰ ਇਨਵੀਟੇਸ਼ਨ ਆਊਗੀ, ਉਹਨਾਂ ਨੂੰ ਉਹਨਾਂ ਦੀ ਫਾਈਲਾਂ ਪ੍ਰੋਸੈਸ ਹੋਣਗੀਆਂ, ਉਹ ਪੱਕੇ ਹੋਣਗੇ।
ਜੀ। ਹੂੰ ਹੂੰ
ਤੇ ਪੂਲ ਦੇ ਵਿੱਚ ਸਟੂਡੈਂਟਸ ਦੀ ਗਿਣਤੀ ਬਹੁਤ ਜ਼ਿਆਦਾ ਹੈਗੀ ਆ, ਕੈਂਡੀਡੇਟਸ ਬਹੁਤ ਜ਼ਿਆਦਾ ਹੈਗੇ ਤੇ ਉਹਨਾਂ ਦੀ ਜਿਹੜੀ ਕੈਪੈਸਿਟੀ ਹੈਗੀ ਗਵਰਨਮੈਂਟ ਦੀ ਆ, ਕੋਟਾ ਕਹਿ ਸਕਦੇ ਆ, ਉਹ ਘੱਟ ਹੈਗੀ ਆ ਤੇ ਉਹ ਉਨੇ ਐਕੋਮੋਡੇਟ ਨਹੀਂ ਕਰ ਸਕਦੇ।
ਜੀ। ਹੂੰ ਹੂੰ ਓਕੇ।
ਉਹ ਲਿਮਿਟਿਡ ਨੰਬਰ ਆਫ students he ਐਕੋਮੋਡੇਟ ਕਰ ਰਹੇ ਨੇ।
ਓਕੇ। ਹੂੰ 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 ਹੂੰ
ਤੇ ਇਮੀਗ੍ਰੇਸ਼ਨ ਮਿਨਿਸਟਰ ਦਾ ਕਹਿਣਾ ਕਿ ਆਪਾਂ ਗਾਰੰਟੀ ਨਹੀਂ ਦੇ ਰਹੇ ਨੇ, ਤਾਂ ਉਹ ਬੇਸਿਕਲੀ ਕਰੰਟ ਸਟੂਡੈਂਟਸ ਨੂੰ ਵੀ it's kind of eye opening ਕਿ ਆਪਾਂ ਕਿਹਾ ਨਹੀਂ ਸੀਗਾ, right?
ਓਕੇ। ਹੂੰ ਹੂੰ
Why we should give you PR? Plus ਜਿਹੜੇ ਪ੍ਰੋਸਪੈਕਟਿਵ ਸਟੂਡੈਂਟਸ ਨੇ, ਜਿਹੜੇ ਇੱਥੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਵੀ ਇੱਕ ਮੈਸੇਜ ਜਾਂਦਾ ਹੈਗਾ ਕਿ ਬਈ ਹੁਣ ਤਾਂ ਮਿਨਿਸਟਰ ਸਾਹਿਬ ਹੀ ਜਾਂ ਆਪਾਂ ਸੋਚੀਏ ਕਿ PR ਤਾਂ ਗਵਰਨਮੈਂਟ ਆਪ ਕਹਿ ਰਹੀ ਹੈਗੀ ਕਿ ਨਹੀਂ ਦੇਣਾ ਉਹਨਾਂ ਨੇ, it's not guaranteed.
ਹੂੰ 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 ਬਿਲਕੁਲ। ਅਸੀਂ ਕੀ ਸੋਚ ਕੇ ਕੈਨੇਡਾ ਜਾਣਾ, ਰਾਈਟ? ਹਾਂ, ਯਾ।
ਤੇ ਉਹਨਾਂ ਨੂੰ ਹੋਰ ਫੁੱਟਵਰਕ ਕਰਨਾ ਪੈਣਾ, ਵੇਖਣਾ ਪੈਣਾ ਕਿ ਕਿਹੜੇ ਪ੍ਰੋਗਰਾਮ ਦੇ ਵਿੱਚ ਸਾਨੂੰ ਜ਼ਿਆਦਾ ਫਾਇਦਾ ਹੈਗਾ, ਕਿੱਥੇ PR eventually ਮਿਲ ਸਕਦੀ ਹੈਗੀ, ਅਗਰ ਐਂਡ ਗੋਲ PR ਹੀ ਹੈਗਾ।
ਹੂੰ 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 ਹੂੰ
ਟੈਕਨੀਕਲੀ ਐਂਡ ਗੋਲ PR ਹੀ ਹੈਗਾ।
ਬਿਲਕੁਲ, ਹਾਂ।
But now I would discuss few more things which is very interesting.
ਹੂੰ ਹੂੰ
ਅਗਰ ਆਪਾਂ ਕੰਪੇਅਰ ਕਰੀਏ ਆਪਦੇ ਗਵਾਂਢੀ ਮੁਲਕ ਦੀ ਅਮਰੀਕਾ ਦੀ, ਅਮਰੀਕਾ ਦੇ ਵਿੱਚ ਵੀ ਬਹੁਤ ਇੰਟਰਨੈਸ਼ਨਲ ਸਟੂਡੈਂਟ ਜਾਂਦੇ ਨੇ, ਰਾਈਟ?
ਹੂੰ ਹਾਂਜੀ। ਹੂੰ
ਪਰ ਉੱਥੇ ਅੱਜ ਤੱਕ ਸਾਨੂੰ ਸੁਣਨ ਨੂੰ ਨਹੀਂ ਮਿਲਿਆ ਕਿ ਉੱਥੇ ਸਟੂਡੈਂਟਸ ਪ੍ਰੋਟੈਸਟ ਕਰ ਰਹੇ ਨੇ, ਧਰਨਾ ਦੇ ਰਹੇ ਨੇ ਕਿ ਉੱਥੇ ਗ੍ਰੀਨ ਕਾਰਡ ਨਹੀਂ ਮਿਲ ਰਿਹਾ।
ਐਗਜ਼ੈਕਟਲੀ, ਯਾ। ਹਾਂ।
ਉੱਥੇ ਗ੍ਰੀਨ ਕਾਰਡ ਦੀ ਜਿਹੜੀ ਵੇਟਿੰਗ ਹੈਗੀ ਆ, ਉਹ 10 ਸਾਲ, 15 ਸਾਲ ਤੋਂ ਵੀ ਵੱਧ ਹੈਗੀ ਆ।
ਹੂੰ ਹੂੰ
ਇਵਨ ਉੱਥੇ ਪੜ੍ਹਾਈ ਕਰਕੇ ਸਟੂਡੈਂਟਸ ਵਾਪਸ ਵੀ ਜਾ ਵੜਦੇ ਨੇ, ਇਵਨ ਕੈਨੇਡਾ ਆ ਜਾਂਦੇ ਨੇ, ਹੋਰ ਦੂਜੇ ਮੁਲਕਾਂ 'ਚ ਜਾ ਵੜਦੇ ਨੇ।
ਹੂੰ ਹੂੰ ਜੀ। ਹੂੰ ਹੂੰ
ਬਟ the question is, ਉਹ ਕਿਹੜੇ ਸਟੂਡੈਂਟਸ ਨੇ?
ਹੂੰ ਹੂੰ
ਆਨਸਰ is, ਉਹ ਹਾਈਲੀ ਕੁਆਲੀਫਾਈਡ ਸਟੂਡੈਂਟਸ ਨੇ।
ਜੀ।
ਉਹ ਵਧੀਆ ਇੰਸਟੀਟਿਊਸ਼ਨਸ 'ਚ ਪੜ੍ਹਾਈ ਕਰਦੇ ਨੇ, ਉਹਨਾਂ ਨੂੰ ਵਧੀਆ ਜੌਬਾਂ ਮਿਲਦੀਆਂ ਨੇ, ਉਹਨਾਂ ਅੰਦਰ ਵਧੀਆ ਸਕਿੱਲਸ ਹੁੰਦੀਆਂ ਨੇ।
ਹੂੰ ਹੂੰ ਹੂੰ
ਉਹ ਜਦੋਂ ਤੱਕ ਅਮਰੀਕਾ 'ਚ ਰਹਿੰਦੇ ਨੇ H1B visa ਤੇ, ਵਧੀਆ ਜੌਬਾਂ ਕਰਦੇ ਨੇ, ਵਧੀਆ ਤਨਖਾਹ ਲੈਂਦੇ ਨੇ।
ਹੂੰ
ਤੇ ਜਦੋਂ ਗ੍ਰੀਨ ਕਾਰਡ ਨਹੀਂ ਮਿਲਦਾ, they return back to their home country.
ਬਿਲਕੁਲ।
ਅਗਰ ਆਪਾਂ ਇੰਡੀਆ ਦੀ ਸਪੈਸ਼ਲੀ ਗੱਲ ਕਰੀਏ, ਇੰਡੀਆ ਦੇ ਵਿੱਚ ਜਾ ਕੇ ਵੀ ਉਹਨਾਂ ਨੂੰ ਬਹੁਤ ਵਧੀਆ ਪੈਕੇਜ ਮਿਲਦਾ ਆ ਤੇ ਕਈ ਸਟੂਡੈਂਟਸ ਉੱਥੇ ਜਾ ਕੇ ਆਪਦਾ ਸਟਾਰਟਅਪ ਖੋਲ੍ਹ ਲੈਂਦੇ ਨੇ, ਬਿਜ਼ਨਸ ਕਰ ਲੈਂਦੇ ਨੇ।
ਜੀ। ਹੂੰ ਹੂੰ ਹੂੰ
ਸੋ ਨਾਓ ਕੈਨੇਡਾ ਦੇ ਵਿੱਚ ਕਿਹੜੇ ਸਟੂਡੈਂਟਸ ਆ ਰਹੇ ਨੇ?
ਹਾਂ, ਬਿਲਕੁਲ।
This is very interesting thing, right?
ਯਾ।
Canada ਦੇ ਵਿੱਚ ਇੰਨਾ ਹਾਹਾਕਾਰ ਕਿਉਂ ਮਚਿਆ ਹੈਗਾ?
ਹੂੰ ਹੂੰ ਹੂੰ
ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਯੂਕੇ ਹੋ ਗਿਆ, ਨਿਊਜ਼ੀਲੈਂਡ ਹੋ ਗਿਆ।
ਹੂੰ
ਤੇ ਤੁਸੀਂ ਨਿਊਜ਼ੀਲੈਂਡ ਦੇ ਵਿੱਚ ਕਦੀ ਕੋਈ ਗੱਲ ਨਹੀਂ ਸੁਣੀ ਹੋਣੀ, ਯੂਕੇ ਦੇ ਵਿੱਚ ਵੀ, ਕਿਉਂਕਿ ਉੱਥੇ ਗਵਰਨਮੈਂਟ ਬੜੀ ਸਟ੍ਰਿਕਟ ਹੈਗੀ।
ਹਾਂ, ਬਿਲਕੁਲ, ਉੱਥੇ ਵੀ ਨਹੀਂ, ਯੂਕੇ ਚ ਨਹੀਂ, ਹਾਂ।
ਉਹਨਾਂ ਨੇ ਕਿਹਾ ਨਹੀਂ ਕਰਨਾ ਤੇ ਨਹੀਂ ਕਰਨਾ।
ਹਾਂ, ਉਹਨਾਂ ਨੇ ਪਰ ਉਹ ਰਿਵਾਇਤ ਤਾਂ ਉਹਨਾਂ ਕੰਟਰੀਆਂ ਨੇ ਸ਼ੁਰੂ ਤੋਂ ਹੀ ਨਹੀਂ ਨਾ, ਮਤਲਬ ਇਹ ਆਦਤ ਪਾਈ। ਹੁਣ ਕੈਨੇਡਾ ਨੇ ਤਾਂ ਆਦਤ ਪਾਤੀ। ਹੁਣ ਤੁਸੀਂ ਪਹਿਲਾਂ ਧੜਾ ਧੜ ਪੀਆਰ ਪ੍ਰੋਗਰਾਮ ਕਿੰਨੀ ਦੇਰ ਤੋਂ ਇਹ ਚੱਲਦਾ ਆ ਰਿਹਾ ਸਿਲਸਿਲਾ ਵੀ ਸਟੂਡੈਂਟ ਇੱਥੇ ਆਉਂਦੇ ਨੇ, ਪੜ੍ਹਦੇ ਨੇ, ਫਿਰ ਉਹ ਪੀਆਰ ਅਪਲਾਈ ਕਰਦੇ ਨੇ। ਹੁਣ ਇੱਕਦਮ ਜਦੋਂ ਇਹ ਅਨਾਉਂਸਮੈਂਟ ਹੋ ਜਾਣੀ ਤਾਂ ਹਲਚਲ ਤਾਂ ਮੱਚੇਗੀ। ਥੋੜੀ ਥੋੜੀ ਦੇਰ ਬਾਅਦ ਇਹ ਲੱਗਦਾ ਕਿ ਇੱਕ ਵਕਤ ਦੇ ਹਿਸਾਬ ਨਾਲ ਸਾਰੇ ਇਸ ਗੱਲ ਨੂੰ ਹਜ਼ਮ ਕਰ ਲੈਣਗੇ ਕਿ ਜੇ ਪੀਆਰ ਨਹੀਂ ਮਿਲਣੀ ਤਾਂ ਹੁਣ ਸਾਨੂੰ ਪੜ੍ਹਾਈ ਕਰਕੇ ਸਕਿੱਲ ਲੈ ਕੇ ਵਰਕ ਵਾਪਸ ਜਾਣਾ ਪੈਣਾ। ਪਰ ਇੱਕਦਮ ਸ਼ਾਇਦ ਆਦਤਾਂ ਸਰਕਾਰ ਨੇ ਹੀ ਖਰਾਬ ਕੀਤੀਆਂ ਸੀਗੀਆਂ ਸਾਰੀਆਂ, ਕੈਨੇਡੀਅਨ ਗਵਰਨਮੈਂਟ ਨੇ ਵੀ ਪ੍ਰੋਗਰਾਮ ਇੰਨੇ ਈਜ਼ੀ ਕਰਕੇ, ਤੇ ਉਸ ਤੋਂ ਬਾਅਦ ਬਹੁਤ ਸਾਰਾ welcome ਕਰਾਇਆ ਗਿਆ ਤੇ ਸਭ ਨੂੰ ਪੀਆਰ ਮਿਲ ਰਹੀਆਂ ਸੀ।
ਤੁਹਾਡੀ ਗੱਲ ਬਿਲਕੁਲ ਸਹੀ ਹੈਗੀ, ਆਦਤਾਂ ਖਰਾਬ ਕਰਨ ਵਾਲੀ ਗੱਲ ਹੁੰਦੀ ਹੈਗੀ। ਇਵੈਂਚੁਅਲੀ ਜਦੋਂ ਆਪਾਂ ਕੋਈ ਵੀ ਇਮੀਗ੍ਰੈਂਟ ਕੈਨੇਡਾ ਆਉਂਦਾ ਹੈਗਾ, ਉਹਦੇ ਦਿਮਾਗ 'ਚ ਇੱਕ ਗੱਲ ਹੁੰਦੀ ਹੈਗੀ ਕੁਛ ਨਾ ਕੁਛ ਤਾਂ ਹੋ ਜਾਊਗਾ, ਕੁਛ ਨਾ ਕੁਛ ਹੋ ਜਾਊਗਾ ਮੀਨਸ ਕਿ ਇਵੈਂਚੁਅਲੀ ਆਪਾਂ ਪੱਕੇ ਹੋ ਜਾਣਾ ਹੈਗਾ। ਜਾਂ ਤਾਂ ਗਵਰਨਮੈਂਟ ਨੇ ਕੋਈ ਨਾ ਕੋਈ ਪ੍ਰੋਗਰਾਮ ਲਾਂਚ ਕਰਨਾ, ਆਪਾਂ ਪੱਕੇ ਹੋ ਜਾਣਾ, ਜਾਂ ਕਿ ਆਪਾਂ ਕੋਈ ਨਾ ਕੋਈ ਆਲਟਰਨੇਟਿਵ ਆਪਸ਼ਨ ਲੱਭ ਲੈਣਾ ਆ। There are so many alternative options, right? ਕੁਝ ਵੀ ਨਹੀਂ ਲੱਭਿਆ ਤੇ ਆਪਾਂ ਚਲੋ ਰਿਫਿਊਜੀ ਦੇ ਵਿੱਚ ਕੇਸ ਫਾਈਲ ਕਰ ਦੇਣਾ ਆ, ਉੱਥੇ 5 ਸਾਲ ਤੱਕ ਰਹੀ ਜਾਣਾ। ਉਹ ਵੀ ਹੋ ਗਿਆ ਤਾਂ ਆਪਾਂ ਜਾਣਾ ਕਿਤੇ ਨਹੀਂ ਹੈਗਾ, ਕਿਉਂਕਿ ਇੱਥੇ ਜਿਹੜਾ ਇਨਫੋਰਸਮੈਂਟ ਚੀਜ਼ ਹੈਗੀ, ਇੰਨੀ ਸਟ੍ਰਿਕਟ ਨਹੀਂ ਹੈਗੀ ਆ। I'm talking about enforcement. America ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਇੰਗਲੈਂਡ ਹੋ ਗਿਆ, ਉੱਥੇ ਇਨਫੋਰਸਮੈਂਟ ਜਿਹੜੀ ਹੈਗੀ ਬਹੁਤ ਤਗੜੀ ਹੈਗੀ ਆ। ਕੈਨੇਡਾ ਦੀ ਇਨਫੋਰਸਮੈਂਟ ਇੰਨੀ ਸਟ੍ਰਿਕਟ ਨਹੀਂ ਹੈਗੀ ਕਿਉਂਕਿ ਇਹਨਾਂ ਦੇ ਕੋਲੇ ਰਿਸੋਰਸਸ ਹੀ ਨਹੀਂ ਹੈਗੇ। ਸੇ ਫੋਰ ਐਗਜ਼ਾਮਪਲ, ਕੋਈ ਇੱਕ ਇਮੀਗ੍ਰੈਂਟ ਆਇਆ ਇੱਥੇ, ਵਿਜ਼ਿਟਰ ਵੀਜ਼ੇ ਤੇ ਆਇਆ, 2 ਸਾਲ ਵਿਜ਼ਿਟਰ ਵੀਜ਼ੇ ਤੇ ਰਹੀ ਗਏ, ਉਸ ਤੋਂ ਬਾਅਦ ਰਿਫਿਊਜੀ ਫਾਈਲ ਕੀਤਾ, 5 ਸਾਲ ਤੱਕ ਕੇਸ ਚੱਲਿਆ, they lost the case, right? ਉਹਨਾਂ ਨੂੰ ਆਰਡਰ ਹੋ ਗਏ, ਰਿਮੂਵਲ ਦੇ ਆਰਡਰ, ਡਿਪੋਰਟੇਸ਼ਨ ਦੇ ਆਰਡਰ ਹੋ ਗਏ, ਉਹਨਾਂ ਨੂੰ ਘਰੇ ਚਿੱਠੀ ਚੱਲ ਗਈ ਕਿ ਤੁਸੀਂ ਚੱਲ ਜਾਓ। ਅਗਰ ਉਹ ਬੰਦਾ ਆਪ ਚਲਾ ਗਿਆ ਫਿਰ ਤਾਂ ਠੀਕ ਹੈ, ਅਦਰਵਾਈਜ਼ ਗਵਰਨਮੈਂਟ ਕੋਲੇ ਇੰਨੇ ਰਿਸੋਰਸਸ ਨਹੀਂ ਹੈਗੇ ਕਿ ਉੱਥੇ ਉਹਨਾਂ ਦੇ ਘਰੇ ਜਾਣ, ਉੱਥੇ ਛਾਪਾ ਮਾਰਨ ਕਿ ਬੰਦੇ ਨੂੰ ਫੜੋ, ਇਹਨਾਂ ਨੂੰ ਜਾਂਚ ਤੇ ਬਿਠਾਓ। They don't have resources. So immigrants ਨੂੰ ਪਤਾ ਹੈ ਕਿ ਇੱਥੇ ਕੁਛ ਨਾ ਕੁਛ ਹੋ ਜਾਊਗਾ, ਤਾਂ ਕਰਕੇ they prefer Canada over other countries. ਤੇ ਆਦਤਾਂ, ਤੁਹਾਡੀ ਗੱਲ ਸਹੀ ਹੈਗੀ ਸ਼ੈਰੀ, ਗਵਰਨਮੈਂਟ ਨੇ ਖਰਾਬ ਕੀਤੀਆਂ ਹੈਗੀਆਂ। ਪੁਰਾਣੀ ਜਿਹੜੀ ਪਾਲਿਸੀ ਸੀਗੀ, ਫਲੈਕਸੀਬਲ ਪਾਲਿਸੀਜ਼ ਹੈਗੀਆਂ, ਉਹਨਾਂ ਕਰਕੇ ਲੋਕਾਂ ਨੂੰ ਲੱਗਦਾ ਕੁਛ ਨਾ ਕੁਛ ਤਾਂ ਬਣ ਜਾਊਗਾ। That was the main reason.
ਜੀ, ਹੁਣ ਜਿਹੜੇ ਸਟੂਡੈਂਟ ਪੜ੍ਹਾਈ ਕਰਦੇ ਪਏ ਆ, ਕੀ ਉਹਨਾਂ ਤੇ ਇਫੈਕਟ ਪਏਗਾ ਇਸ ਬਿਆਨ ਦਾ ਕਿ ਜਿਹੜੀ ਗਾਰੰਟੀ ਨਹੀਂ ਹੈ ਹੁਣ ਪੀਆਰ ਦੀ? ਤੇ ਕਈ ਜਿਹੜੇ ਪੜ੍ਹ ਰਹੇ ਸੀਗੇ, ਉਹ ਤਾਂ ਬੜੀ ਲੌਂਗ ਟਰਮ ਦਾ ਸੋਚ ਕੇ ਪੜ੍ਹਾਈ ਕਰ ਰਹੇ ਸੀਗੇ ਇੱਥੇ।
ਇਹਦਾ ਫਰਕ ਪੈਂਦਾ ਹੈਗਾ ਸ਼ੈਰੀ, ਰਾਈਟ? ਬਟ it depends ਕਿ ਸਟੂਡੈਂਟ ਜਿਹੜੇ ਨੇ ਇੱਥੇ, ਜਿਹੜੇ ਪੜ੍ਹ ਰਹੇ ਨੇ, ਜਿਹੜੇ ਪੜ੍ਹਾਈ ਕਰ ਚੁੱਕੇ ਨੇ, ਉਹਨਾਂ ਦੀ ਅੰਡਰਸਟੈਂਡਿੰਗ ਕਿੰਨੀ ਹੈਗੀ, ਉਹ ਇਸ ਚੀਜ਼ ਨੂੰ ਕਿੰਨਾ ਡਿਲੀਜੈਂਟਲੀ ਹੈਂਡਲ ਕਰਦੇ ਨੇ। ਸੋ ਬੇਸਿਕਲੀ ਜਿਹੜੇ ਪ੍ਰੋਸਪੈਕਟਿਵ ਇਮੀਗ੍ਰੈਂਟਸ ਨੇ, specially students, eventually end goal ਅਗਰ ਪੀਆਰ ਲੈਣੀ ਹੈਗੀ ਆ, they need to understand ਕਿ ਪੀਆਰ ਦੇ ਜਿਹੜੇ ਪ੍ਰੋਗਰਾਮਸ ਨੇ ਬਹੁਤ ਜ਼ਿਆਦਾ ਕੰਪੀਟੀਟਿਵ ਨੇ, ਕੱਟ ਥਰੋਟ ਕੰਪੀਟੀਸ਼ਨ ਹੈਗਾ and majority of the programs are point based programs, right? ਪਹਿਲਾ ਫੈਕਟਰ ਹੈਗਾ ਐਜੂਕੇਸ਼ਨ ਦਾ। ਇਹਦੇ ਲਈ ਜਿਹੜੇ ਸਟੂਡੈਂਟਸ ਇੱਥੇ ਪਲੱਸ 2 ਤੋਂ ਬਾਅਦ 2 ਸਾਲ ਦਾ ਡਿਪਲੋਮਾ ਜਾਂ ਸਰਟੀਫਿਕੇਟ ਪ੍ਰੋਗਰਾਮ ਕਰਨ ਲਈ ਆਉਂਦੇ ਸੀਗੇ, ਤੇ they will have to think again ਕਿ ਆ ਜਿਹੜਾ ਪ੍ਰੋਗਰਾਮ ਮੈਂ ਪੜ੍ਹ ਰਿਹਾ, ਪੜ੍ਹ ਰਹੀ ਹਾਂ, this is good for future PR or not? Plus ਆਪਾਂ ਕਿੱਥੇ ਪੜ੍ਹ ਰਹੇ, ਆਪਾਂ ਗ੍ਰੇਟਰ ਵੈਨਕੂਵਰ ਚ ਪੜ੍ਹ ਰਹੇ ਨੇ ਕਿ ਆਪਾਂ ਹੋਰ ਕਿਤੇ ਪੜ੍ਹ ਰਹੇ ਹਾਂ? ਸੋ ਉਹਨਾਂ ਨੇ ਸੋਚਣਾ ਕਿ ਚਲੋ 2 ਸਾਲ ਦਾ ਡਿਪਲੋਮਾ ਹੈਗਾ, ਇਹਨਾਂ ਨੂੰ ਆਪਾਂ ਕਨਵਰਟ ਕਰਕੇ 2 ਸਾਲ ਹੋਰ ਪੜ੍ਹਾਈ ਕਰਦੇ ਹਾਂ, let's go for a degree program, that will be value addition. Degree ਦੇ ਪੁਆਇੰਟਸ ਵੱਧ ਮਿਲਨੇ ਆ, ਡਿਪਲੋਮਾ ਦੇ ਘੱਟ ਮਿਲਨੇ ਆ। Plus they will have to rethink ਕਿ ਆਪਾਂ ਜੌਬਾਂ ਕਿਹੜੀ ਕਰਨੀ ਹੈਗੀ ਆ, ਕਿਉਂਕਿ ਅੱਜ ਕੱਲ ਪੀਆਰ ਦੇ ਜਿਹੜੇ ਪ੍ਰੋਗਰਾਮਸ ਨੇ ਉਹ ਲੇਬਰ ਮਾਰਕੀਟ ਦੇ ਬੇਸ ਤੇ ਹੋ ਗਏ ਨੇ। ਇਹਦੇ ਲਈ ਮੈਂ ਤੁਹਾਨੂੰ ਐਗਜ਼ਾਮਪਲ ਦੱਸਣਾ ਚਾਹੁੰਦਾ ਮੈਮ। ਅੱਜ ਤੋਂ 5 4 ਸਾਲ ਪਹਿਲਾਂ BCPNP ਦਾ ਇੱਕ ਪ੍ਰੋਗਰਾਮ ਹੈਗਾ। BCPNP ਦੇ ਵਿੱਚ ਪੁਆਇੰਟਸ ਮਿਲਦੇ ਸੀਗੇ ਕਿ ਤੁਸੀਂ ਕਿਹੜੀ ਜੌਬ ਕਰਦੇ ਪਏ ਹੋ। ਉਹਦੇ ਵਿੱਚ ਇੱਕ ਪੋਜੀਸ਼ਨ ਸੀਗੀ ਮੈਨੇਜਰ ਦੀ, ਟੈਕਨੀਕਲ ਮੈਨੇਜਰ the and trade ਦੀ ਕੁਝ ਆਕੂਪੇਸ਼ਨ ਸੀਗੀ। ਮੈਨੇਜਰ ਦੇ ਵੱਧ ਪੁਆਇੰਟਸ ਮਿਲਦੇ ਸੀਗੇ। ਤਾਂ ਉੱਥੇ ਕੋਈ ਵੀ ਸਟੂਡੈਂਟ ਹੈਗਾ, ਉਹਨਾਂ ਨੂੰ ਪੁੱਛਦੇ ਤੁਹਾਡੀ ਕਿਹੜੀ ਪੋਜੀਸ਼ਨ ਹੈਗੀ ਆ, ਉਹ ਮੈਨੇਜਰ ਹੁੰਦੇ ਸੀਗੇ। 23 24 years old students, right, having very little experience, ਕੀ ਹੈਗਾ ਤੁਹਾਡਾ ਡੈਜ਼ਿਗਨੇਸ਼ਨ? I am a manager. ਉਹ ਮੈਨੇਜਰ ਪਰਪਸਫੁਲੀ ਬਣਾਇਆ ਜਾਂਦਾ ਸੀਗਾ ਉਹਨਾਂ ਨੂੰ PR ਲੈਣ ਲਈ। ਹੌਲੀ ਹੌਲੀ BCPNP ਨੂੰ ਰਿਅਲਾਈਜ਼ ਹੋਇਆ ਕਿ ਇਸ ਪ੍ਰੋਗਰਾਮ ਦੀ ਕੋਈ ਵੈਲਿਊ ਨਹੀਂ ਹੈਗੀ, ਕੋਈ ਅਸਲ ਦੇ ਵਿੱਚ ਕੋਈ ਮੈਨੇਜਰ ਨਹੀਂ ਹੈਗਾ। ਐਂਡ ਗੋਲ ਇਹਨਾਂ ਦਾ PR ਹੈਗਾ। ਤੇ ਉਹਨਾਂ ਨੇ ਉਹ ਪ੍ਰੋਗਰਾਮ ਰੀਹਾਲ ਕੀਤਾ, ਓਵਰਹਾਲ ਕੀਤਾ, ਸਾਰਾ ਕੁਝ ਚੇਂਜ ਕਰਤਾ। ਤੇ ਅੱਜ ਦੀ ਡੇਟ ਦੇ ਵਿੱਚ ਜਿਹੜਾ BCPNP programme ਹੈਗਾ, ਉਹ 100% ਲੇਬਰ ਮਾਰਕੀਟ ਨੀਡ ਬੇਸਡ ਹੈਗਾ। ਲੇਬਰ ਮਾਰਕੀਟ ਨੀਡ ਦਾ ਮਤਲਬ ਹੈਗਾ ਕਿ ਸਾਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਲੇਬਰ, ਕਿਹੜੀ ਲੇਬਰ ਚਾਹੀਦੀ? ਸਾਨੂੰ ਕੰਸਟਰਕਸ਼ਨ ਦੇ ਵਰਕਰਸ ਚਾਹੀਦੇ, ਸਾਨੂੰ ਹੈਲਥ ਕੇਅਰ ਦੇ ਵਿੱਚ ਸ਼ਾਰਟੇਜ ਹੈਗੀ ਆ, ਸਾਨੂੰ ਹੋਮ ਕੇਅਰ ਦੇ ਵਿੱਚ ਵਰਕਰਸ ਚਾਹੀਦੇ। ਤੇ ਉਹਨਾਂ ਨੇ ਪੂਰਾ ਪ੍ਰੋਗਰਾਮ ਰੀਅਲਾਈਨ ਕੀਤਾ ਹੈਗਾ ਪ੍ਰੋਵਿੰਸ ਦੀ ਡਿਮਾਂਡ ਦੇ ਅਕੋਰਡਿੰਗਲੀ, ਰਾਈਟ? ਤੇ ਬੇਸਿਕਲੀ ਲੇਬਰ ਮਾਰਕੀਟ ਦੀ ਜਿਹੜੀ ਡਿਮਾਂਡ ਹੈਗੀ, ਉਹਦੇ ਅਕੋਰਡਿੰਗਲੀ ਇਮੀਗ੍ਰੇਸ਼ਨ ਫੋਕਸਡ ਹੋ ਰਹੀ ਹੈਗੀ ਹੌਲੇ ਹੌਲੇ। ਤੇ ਇੱਕ ਤਾਂ ਮੈਂ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕੀਤੀ, ਮੈਜੋਰਿਟੀ ਆਫ ਦਾ ਜਿਹੜੇ ਪ੍ਰੋਵਿੰਸਸ ਨੇ, ਭਾਵੇਂ ਓਨਟਾਰੀਓ ਹੈਗਾ, ਐਲਬਰਟਾ ਹੈਗਾ, ਨੋਵਾ ਸਕੋਸ਼ੀਆ ਹੈਗਾ, ਸਾਰੇ ਪ੍ਰੋਵਿੰਸਸ ਕੀ ਕਰ ਰਹੇ ਨੇ ਆਪ ਦੇ ਪ੍ਰੋਵਿੰਸ ਦੀ ਨੀਡ ਦੇ ਅਕੋਰਡਿੰਗਲੀ ਕਿ ਸਾਨੂੰ ਕਿਹੜੇ ਬੰਦਿਆਂ ਦੀ ਲੋੜ ਹੈਗੀ। ਸੇ ਫੋਰ ਐਗਜ਼ਾਮਪਲ, ਸਾਨੂੰ ਇੱਕ ਰੈਸਟੋਰੈਂਟ ਦੇ ਵਿੱਚ ਇੱਕ ਕੁੱਕ ਦੀ ਲੋੜ ਹੈਗੀ ਆ ਕਿ ਸਾਨੂੰ ਹੈਲਥ ਕੇਅਰ ਦੇ ਵਿੱਚ ਬੰਦਿਆਂ ਦੀ ਸ਼ਾਰਟੇਜ ਚਾਹੀਦੀ, ਰਾਈਟ? ਸਾਨੂੰ ਟ੍ਰੇਡ ਦੇ ਬੰਦੇ ਚਾਹੀਦੇ ਕਿ ਸਾਨੂੰ ਗੈਸ ਸਟੇਸ਼ਨ ਦੇ ਵਿੱਚ ਕੈਸ਼ੀਅਰ ਚਾਹੀਦਾ। ਸੋ ਜਿਹੜੀ ਚੀਜ਼ ਦੀ ਰਿਕੁਆਇਰਮੈਂਟ, ਜਿਹੜੀ ਲੋੜ, ਸ਼ਾਰਟੇਜ ਹੈਗੀ, ਟੈਕਨੀਕਲੀ ਲੇਬਰ ਸ਼ਾਰਟੇਜ ਜਿਹੜੇ ਸੈਕਟਰਸ ਦੇ ਵਿੱਚ ਹੈਗੀ ਆ, ਤੇ ਲੇਬਰ ਸ਼ਾਰਟੇਜ ਦੇ ਅਕੋਰਡਿੰਗਲੀ ਸਾਰੇ ਪ੍ਰੋਵਿੰਸਸ ਆਪਦੇ PNP programs ਨੂੰ ਰੀਡਿਜ਼ਾਈਨ ਕਰ ਰਹੀਆਂ ਹੈਗੀਆਂ। ਸੋ ਇਹਦਾ ਫਰਕ ਕੀ ਪੈਣਾ? ਜਿਹੜੇ ਸਟੂਡੈਂਟਸ, ਜਿਹੜੇ ਵਰਕਰਸ ਪਹਿਲਾਂ ਸਿੰਪਲ ਜੌਬਾਂ ਕਰਦੇ ਸੀਗੇ, ਉਹਨਾਂ ਨੂੰ ਪਤਾ ਲੱਗਿਆ ਇੱਥੇ PR ਨਹੀਂ ਹੋਣੀ ਹੈਗੀ, then they will switch their career. ਉਹਨਾਂ ਨੇ ਸੋਚਿਆ ਚਲੋ ਆਪਾਂ ਹੈਲਥ ਕੇਅਰ ਦੇ ਵਿੱਚ ਕੰਮ ਕਰਦੇ ਹਾਂ। ਜਿਹੜੇ ਸਟੂਡੈਂਟਸ ਨੇ ਆਉਣਾ ਹੈਗਾ, ਉਹਨਾਂ ਨੇ ਕੀ ਸੋਚਣਾ, ਆਰਟ ਦਾ ਪ੍ਰੋਗਰਾਮ ਨਹੀਂ ਕਰਨਾ, ਆਪਾਂ ਹੈਲਥ ਪ੍ਰੋਗਰਾਮ ਦੇ ਵਿੱਚ ਐਡਮਿਸ਼ਨ ਲੈਣੇ ਆ, ਕਿਉਂਕਿ ਉੱਥੇ ਜੌਬਾਂ ਮਿਲ ਜਾਣੀਆਂ, ਜੌਬਾਂ ਤੇ ਮਿਲੂਗੀ ਮਿਲੂਗੀ, ਪਲੱਸ ਲੌਂਗ ਟਰਮ ਦੇ ਵਿੱਚ ਸਾਨੂੰ PR ਵੀ ਮਿਲ ਜਾਣੀ ਹੈਗੀ। ਸੋ ਬੇਸਿਕਲੀ ਸਾਰਾ ਕੁਝ ਇੱਕ ਤਰ੍ਹਾਂ ਸਮਝ ਲਓ ਕਿ ਰੀਸੈਟ ਹੋ ਰਿਹਾ ਹੈਗਾ ਕੈਨੇਡੀਅਨ ਲੇਬਰ ਮਾਰਕੀਟ ਦੇ ਅਕੋਰਡਿੰਗਲੀ।
ਜੀ, ਜੀ, ਜੀ।
That's the fact.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।